ਤੇਰੀ ਮਿਹਰ ਦਾ ਬੋਲਣਾ, ਤੁਧ ਆਗੇ ਅਰਦਾਸ। ਗੁਰੂ ਗੁਰੂ ਵਾਹਿਗੁਰੂ ਗੁਰੂ ਰਾਮਦਾਸ। ਆਦਿ ਗੁਰੇ ਨਮੈ, ਜੁਗਾਦਿ ਗੁਰੇ ਨਮੈ, ਸਤਿ ਗੁਰੇ ਨਮੈ, ਸ੍ਰੀ ਗੁਰੂ ਦੇਵ।
ਵਾਹਿਗੁਰੂ ਜੀ ਕਾ ਖਾਲਸਾ। ਅੱਜ ਮੈਂ ਤੁਹਾਡੇ ਨਾਲ ਕੋਈ ਥੋੜ੍ਹੀ ਜਿਹੀ ਸਾਂਝ ਪਾਉਣ ਆਇਆ। ਗੁਰੂ ਕਰੇ ਇਹ ਸਾਂਝ ਸਦੀਵੀ ਰਵੇ। ਵਿਦੇਸ਼ਾਂ ਵਿੱਚ ਕਈ ਤਰ੍ਹਾਂ ਦੀਆਂ ਤੁਹਾਨੂੰ ਖਬਰਾਂ ਮਿਲਦੀਆਂ ਹੋਣਗੀਆਂ, ਚੰਗੀਆਂ ਵੀ ਤੇ ਮਾੜੀਆਂ ਵੀ। ਮਾੜੀਆਂ ਖਬਰਾਂ ਦਾ ਇਹ ਕਾਰਨ ਹੈ ਕਿ ਰੂਸ ਦੀ ਸਰਕਾਰ 40 ਲੱਖ ਰੁਪਈਆ ਸਾਲ ਦਾ ਇਸ ਗੱਲ ਤੇ ਖਰਚ ਕਰਦੀ ਹੈ ਕਿ ਜਿਹੜੀ ਇਹ ਸਿੱਖੀ ਦੀ ਲਹਿਰ ਅਮਰੀਕਾ ਤੇ ਯੂਰਪ ਵਿੱਚ ਫੈਲ ਰਹੀ ਹੈ, ਇਹਦੇ ਖਿਲਾਫ ਪ੍ਰਾਪੇਗੰਡਾ ਕੀਤਾ ਜਾਏ। ਇਹਦਾ ਸਾਨੂੰ ਪਤਾ ਹੈ, ਲੇਕਿਨ ਅਸੀਂ ਸੋਚਦੇ ਹਾਂ ਗੁਰੂ ਅੰਗ ਸੰਗ ਹੈ, ਆਪੇ ਹੀ ਮਰ ਜਾਣਗੇ ਜਿਹੜੇ ਜੇਠ ਪੈਣਗੇ ਰਾਹ। ਇੱਥੋਂ ਦਾ ਪੋਲਿਟਿਕਸ ਜਿਹੜਾ ਤੁਸੀਂ ਬੜੀ ਚੰਗੀ ਤਰ੍ਹਾਂ ਜਾਣਦੇ ਹੋ, ਸਾਡੀ ਸਮਝ 'ਚ ਹੈ ਨਹੀਂ। ਪਰ ਮੈਂ ਹੁਣ ਤੁਹਾਡੇ ਕੋਲ ਆਇਆ, ਅੱਜ ਇਸ ਗੱਲ ਨੂੰ 10 ਸਾਲਾਂ ਤੋਂ ਉੱਤੇ ਹੋ ਗਏ ਨੇ। ਅੱਜ ਉੱਥੇ ਸਰਕਾਰੇ ਖਾਲਸਾ ਕਾਇਮ ਹੈ, ਇੱਕ ਧਰਮ ਦੀ ਸਰਕਾਰ। ਅਮਰੀਕਾ ਦੇ ਦੇਸ਼ ਵਿੱਚ ਧਰਮ ਤੇ ਜਿਹੜੀ ਪੋਲੀਟੀਕਲ ਸਰਕਾਰ ਹੈ, ਵੱਖਰੇ ਵੱਖਰੇ ਨੇ। ਜਿਹੜੀ ਉੱਥੋਂ ਦੀ ਹਕੂਮਤ ਹੈ, ਉਹ ਧਰਮ ਵਿੱਚ ਦਖਲ ਅੰਦਾਜ਼ ਨਹੀਂ, ਧਰਮ ਉੱਥੋਂ ਦੀ ਹਕੂਮਤ ਵਿੱਚ ਦਖਲ ਅੰਦਾਜ਼ ਨਹੀਂ, ਬਿਲਕੁਲ ਵੱਖਰਾ ਵੱਖਰਾ ਕੰਮ ਹੈ। ਇਸ ਕਰਕੇ ਉੱਥੇ ਸਾਨੂੰ ਹੱਕ ਹੈ ਕਿ ਅਸੀਂ ਧਰਮ ਦੀ ਸਰਕਾਰ ਬਣਾ ਸਕਦੇ ਹਾਂ। ਪ੍ਰਚਾਰ ਦੀ ਬਾਤ ਇਹ ਹੈ ਕਿ ਯੂਰਪ ਦੇ ਵਿੱਚ, ਜਨੂਬੀ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਲਗਭਗ 120 ਸੈਂਟਰ ਹਨ। ਬਹੁਤ ਆਦਮ ਸਿੱਖ ਹੈ ਔਰ ਐਸੇ ਤਰ੍ਹਾਂ ਹੀ ਨਾਮ ਜਪਦੇ ਨੇ, ਆਪਣੇ ਰਾਗੀ ਜਥੇ ਨੇ। ਗੁਰੂ ਦੀ ਓਟ ਹੈ, ਗੁਰੂ ਦੀ ਟੇਕ ਹੈ। ਆ ਤੁਸੀਂ ਤਾਂ ਇੰਨੇ ਜਣੇ ਸਾਓ ਤੇ ਤੁਸਾਂ ਤੇ ਸਾਡੇ ਨਾਲ ਬੜੀ ਵਾਰੀ ਆਵਾਜ਼ਾਂ ਮਾਰ ਮਾਰ ਤੁਹਾਨੂੰ ਕਿਹਾ ਕਿ ਤੁਸੀਂ ਕਿਰਪਾ ਕਰੋ, ਨਾਮ ਜਪ ਲਓ। ਜੇਕਰ ਕਦੀ ਤੁਸੀਂ ਉੱਥੇ ਹਾਜ਼ਰੀ 'ਚ ਬੈਠੇ ਹੁੰਦੇ ਹੋ ਤਾਂ ਉਹਨਾਂ ਸੇਵਾਦਾਰਾਂ ਨੇ ਤੁਹਾਨੂੰ ਉਠਾ ਲੈਣਾ ਸੀ।
ਉੱਥੇ ਗੁਰੂ ਦੀ ਹਾਜ਼ਰੀ 'ਚ ਜਿਹੜਾ ਗੁਰੂ ਦੀ ਬਾਣੀ ਨਹੀਂ ਬੋਲਦਾ, ਉਹ ਬਹਿ ਨਹੀਂ ਸਕਦਾ। ਇਹ ਤੁਹਾਨੂੰ ਗੱਲ ਬੜੀ ਓਪਰੀ ਲੱਗਦੀ ਹੈ, ਤੁਸੀਂ ਹੱਕ ਸਮਝਦੇ ਹੋ। ਮੈਂ ਇੱਥੇ ਆ ਕੇ ਸਿੱਖ ਪੰਥ ਦੇ ਵਿੱਚ ਸਭ ਤੋਂ ਵੱਡੀ ਮਾੜੀ ਗੱਲ ਇਹ ਵੇਖੀ ਹੈ ਕਿ ਹਰ ਇੱਕ ਆਪਣੇ ਆਪ ਨੂੰ ਸਿੱਖ ਸਮਝਦਾ, ਪੱਲੇ ਹੈ ਨਹੀਂ ਕੱਖ ਤੇ ਹਰ ਇੱਕ ਹੀ ਸ਼ਾਹੂਕਾਰ ਹੈ। ਇਹ ਕੋਈ ਬੜੀ ਅਜਬ ਜਿਹੀ ਗੱਲ ਹੈ। ਕੋਈ ਸਿੱਖ ਨੂੰ ਇਹ ਨਹੀਂ ਕਹਿ ਸਕਦਾ ਕਿ ਤੂੰ ਸਿੱਖ ਹੈ ਕਿ ਨਹੀਂ, ਪਰ ਕਿਰਦਾਰ ਤਾਂ ਗੁਰੂ ਨੇ ਦੱਸੇ ਨੇ, ਰਹਿਤ ਤਾਂ ਗੁਰੂ ਨੇ ਦੱਸੀ ਹੈ, ਉਹਦੇ 'ਚ ਕਿਸੇ ਬੰਦੇ ਦਾ ਤੇ ਤਲਕ ਨਹੀਂ। ਰਹਿਣੀ ਰਹੇ ਸੋਈ ਸਿੱਖ ਮੇਰਾ, ਤੇ ਜਿਹੜੀ ਰਹਿਣੀ ਦੀ ਬਾਤ ਹੈ ਉਹ ਜ਼ਾਹਿਰ ਕਰਦੀ ਹੈ ਕਿ ਕੋਈ ਸਿੱਖ ਹੈ ਕਿ ਨਹੀਂ ਹੈ। ਪੋਲਿਟਿਕਸ ਨਹੀਂ। ਇਹ ਜੀ ਚੌਧਰੀ ਹੈ, ਇਹ ਜੀ ਸਰਦਾਰ ਹੈ, ਇਹਦੇ ਕੋਲ ਚਾਰ ਪੈਸੇ ਹਨ, ਇਹ ਸ਼ਰਾਬ ਵੀ ਪੀ ਲੈਂਦਾ ਹੈ, ਸਿੱਖ ਵੀ ਹੈ। ਉੱਥੇ 2 ਲੱਖ ਦੇ ਕਰੀਬ ਹਿੰਦੁਸਤਾਨੀ ਗਏ ਨੇ, ਅਸੀਂ ਉਹਨਾਂ ਨੂੰ ਰੋਡੇ ਸਿੱਖ ਕਹਿੰਦੇ ਹਾਂ। ਉਹ ਸਿੱਖ ਸੁੱਖ ਤਾਂ ਹੈ ਹੀ ਨਹੀਂ, ਨਾ ਸਵੇਰੇ ਉੱਠਣਾ ਨਾ ਨਾਮ ਜਪਣਾ। ਈਸਾਈ ਉਹਨਾਂ ਨੂੰ ਈਸਾਈ ਨਹੀਂ ਬਣਾਉਂਦੇ, ਇਸ ਕਰਕੇ ਉਹ ਵਿਚਕਾ ਵਿੱਚ ਵਿੱਚ ਚੜ੍ਹੇ ਨੇ। ਉਹ ਤੁਹਾਡੇ ਨਾਲ ਵੀ ਨਿੱਘਰ ਨੇ। ਇਹ ਨਹੀਂ ਮੈਂ ਆਂਦਾ ਵੀ ਉਹਨਾਂ ਤੇ ਕੋਈ ਗੁਰੂ ਦੀ ਕਿਰਪਾ, ਪੈਸੇ ਹੋ ਗਏ ਜੀ, ਪੈਸੇ ਤੇ ਸਾਰਿਆਂ ਦੇ ਖਸਮ ਸਾਰੇ ਤੇ ਕਮਜ਼ਾਤ, ਪੈਸੇ ਤਾਂ ਕਮਜ਼ਾਤਾਂ ਦੇ ਘਰ ਵੀ ਹੁੰਦੇ ਨੇ, ਲੇਕਿਨ ਮਨ ਕਰਕੇ ਸੁੱਖ ਨਹੀਂ। ਪੈਸਾ ਨੇਰ ਸਾਰਾ ਤੇ ਜਨਾਨੀ ਛੱਡ ਗਈ, ਬੱਚੇ ਨੱਸ ਗਏ, ਉਂਝ ਦੁਖੀ ਹੋ ਗਏ, ਗ੍ਰਸਤੀ ਠੀਕ ਨਹੀਂ, ਕਲਪਦੇ ਫਿਰਦੇ ਨੇ, ਥਾਂ ਥਾਂ ਟੱਕਰਾਂ ਮਾਰਦੇ ਫਿਰਦੇ ਨੇ। ਇੱਥੇ ਇੱਕ ਗੱਲ ਤਾਂ ਹੈ, ਇਹ ਠੀਕ ਹੈ, ਇੱਥੇ ਗਰੀਬੀ ਬੜੀ ਹੈ, ਕਈਆਂ ਬੰਦਿਆਂ ਕੋਲ ਸਿਰਫ ਇੱਕ ਕੰਬਲ ਹੀ ਹੋਵੇਗਾ ਜਿਹਦੇ ਨਾਲ ਸਾਰਾ ਸਿਆਲਾ ਕੱਢਦੇ ਹੋ, ਲੇਕਿਨ ਇੱਥੇ ਗੁਰੂ ਦੀ ਓਟ ਤੇ ਹੈ, ਗੁਰੂ ਦੀ ਟੇਕ ਹੈ। ਤੁਸੀਂ ਅੱਜ ਆਏ ਹੋ ਗੁਰੂ ਸਦਕਾ। ਉਮੀਦ ਤੇ ਇਹ ਸੀ ਕਿ ਹਰਖੋਵਾਲ ਦੀ ਸੰਗਤ ਆਲੇ ਦੁਆਲੇ ਅੱਜ ਰੱਜ ਕੇ ਨਾਮ ਜਪਾਂਗੇ। ਅੱਜ ਤੇ ਇਸ ਆਸ ਨਾਲ ਸਾਂ, ਚਲੋ ਅਗਲੇ ਸਾਲ ਆਵਾਂਗੇ, ਕਿਉਂ ਨਹੀਂ ਕੁਝ ਉਦੋਂ ਤੱਕ ਤੁਸੀਂ ਉਦਮ ਕਰ ਲਓ। ਸਾਡੀ ਤੁਹਾਡੀ ਇੱਕ ਸਾਂਝ ਹੈ, ਜਿਹੜੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਸਾਂ ਵੀ ਆਪਣੇ 'ਚ ਇਹ ਕੋਈ ਇਹ ਕਿਹਾ ਤੇ ਜਾਂਦਾ ਵੀ ਇਸ ਕਰਕੇ ਸਿੱਖ ਸੱਜ ਗਿਆ ਕਿ ਮੈਂ ਕੁਝ ਕੀਤਾ। ਅਸਲੀਅਤ ਹੈ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਖਲੋਤੇ ਹੋਏ ਹਾਂ, ਆਪਾਂ ਨੇ ਕੁਝ ਨਹੀਂ ਕੀਤਾ, ਇਹ ਸੱਜ ਹੀ ਗਏ, ਇਹ ਵਹਿੰਦਿਆਂ ਵਹਿੰਦੇ ਹੀ ਸੱਜ ਗਏ। ਉਹ ਤੇ ਖਾਸ ਮਿਹਨਤ ਨਹੀਂ ਕੀਤੀ, ਇਹ ਵੀ ਕਿਸੇ ਨੂੰ ਕਿਹਾ ਆਪਣੇ ਮੂੰਹੋਂ ਵੀ ਤੂੰ ਸਿੱਖ ਸੱਜ ਜਾ, ਕਿਸੇ ਦੇ ਸਿਰ ਤੇ ਪੱਗ ਨਹੀਂ ਬੰਨ੍ਹੀ।
ਉੱਥੇ ਜਿਹੜੇ ਅੰਮ੍ਰਿਤਧਾਰੀ ਬੀਬੀਆਂ ਨੇ, ਉਹ ਵੀ ਪੱਗਾਂ ਬੰਨ੍ਹਦੀਆਂ ਨੇ, ਬੀਬੇ ਨੇ, ਉਹ ਵੀ ਪੱਗਾਂ ਬੰਨ੍ਹਦੇ ਨੇ। ਖਾਲਸਾ ਇੱਕ ਹੈ। ਔਰ ਉਹ ਕਹਿੰਦੇ ਨੇ, "We are the Khalsa, mighty mighty Khalsa." ਇਹ ਛੋਟੇ ਛੋਟੇ ਬੱਚੇ ਸਾਡੇ, ਉਹਨਾਂ ਨੂੰ ਕੁੱਟ ਪੈਂਦੀ ਸਕੂਲ ਵਿੱਚ। ਹਿਸਟਰੀ ਤੇ ਅਸਾਂ ਹੁਣੇ ਹੀ ਦੁਹਰਾਣੀ ਸ਼ੁਰੂ ਕਰ ਦਿੱਤੀ ਹੈ। ਉੱਥੇ ਕੋਈ ਏਡੀ ਸੌਖੀ ਬਾਤ ਨਹੀਂ। ਉੱਥੇ 2000 ਬੱਚਾ ਹੁੰਦਾ, ਉਹਦੇ ਚ ਇੱਕ ਹੁੰਦਾ ਕੱਲਾ, ਉਹਦੇ ਗਲ ਪੈ ਜਾਂਦੇ ਨੇ, ਉਹਨਾਂ ਦੇ ਗਲ ਪੈ ਜਾਂਦੇ। ਫਿਰ ਤੁਹਾਨੂੰ ਪਤਾ ਉਹ ਵਾਅਦੇ ਹੁੰਦੇ ਨੇ, ਕੁੱਟ ਕੱਟ ਕਰਦੇ ਨੇ, ਉਹਦੀ ਕਮੀਜ਼ ਪਾੜ ਦਿੰਦੇ ਨੇ, ਹੋ ਜਾਂਦਾ। ਲੇਕਿਨ ਉਹ ਫਿਰ ਇਹ ਕਹਿੰਦਾ, "We are the Khalsa, mighty mighty Khalsa." ਅਸੀਂ ਖਾਲਸੇ ਹਾਂ ਤੇ ਤਗੜੇ ਤਗੜੇ ਖਾਲਸੇ ਹਾਂ। Everywhere we go, people want to know. ਹਰ ਥਾਂ ਅਸੀਂ ਜਾਂਦੇ ਹਾਂ ਤੇ ਲੋਕ ਸਾਨੂੰ ਪੁੱਛਦੇ ਨੇ who we are, ਅਸੀਂ ਕੌਣ ਹਾਂ। So we tell them, ਇਹ ਅਸੀਂ ਉਹਨਾਂ ਨੂੰ ਦੱਸਣੇ ਆ, we are the Khalsa, mighty mighty Khalsa. ਅਸੀਂ ਖਾਲਸੇ ਹਾਂ ਤੇ ਤਗੜੇ ਖਾਲਸੇ। ਪਰ 20 ਬੰਦਿਆਂ ਨੇ ਇੱਕ ਮੁੰਡੇ ਨੂੰ ਕੁੱਟ ਲਿਆ ਤੇ ਕੋਈ ਗੱਲ ਨਹੀਂ, ਫਿਰ ਉਹ ਦੂਜੇ ਦਿਨ ਲਗਾ ਜਾਂਦਾ ਉਸੇ ਤਰ੍ਹਾਂ ਹੀ। ਔਰ ਬੜੇ ਇਸ਼ਕ ਨਾਲ ਬਾਣਾ ਪਾਉਂਦੇ ਨੇ। ਤੁਸੀਂ ਤਾਂ ਇੱਥੇ ਅੰਗਰੇਜ਼ਾਂ ਵਾਂਗੂ, ਮੈਂ ਵੇਖਿਆ ਸਾਰਾ ਜਿਹੜਾ ਕੋਈ ਇੱਥੇ ਪੜ੍ਹਿਆ ਲਿਖਿਆ ਬੇਵਕੂਫ ਹੈ, ਉਹ ਟਾਈ ਸੂਟ ਹਾਲੀ ਵੀ ਲਾਈ ਫਿਰਦਾ। ਉਹਨੂੰ ਇਹ ਨਹੀਂ ਪਤਾ, ਦੇਖੋ ਜੀ ਨੇਰ ਖੁਦਾ ਦਾ, ਵੀ ਅਸਾਂ ਰਾਜ ਗਵਾ ਲਿਆ ਅੰਗਰੇਜ਼ ਕੋਲੋਂ। 100 ਸਾਲ ਉਹਨੇ ਸਾਨੂੰ ਰਗੜਾ ਚਾੜਿਆ, ਛੱਡਿਆ ਨਹੀਂ ਸਾਡਾ ਕੱਖ। ਹਰਮੰਦਰ ਦੇ ਉੱਤੇ ਉਹਨੇ ਗਿਰਜੇ ਵਾਂਗੂ ਉਹ ਘੰਟਾ ਘਰ ਬਣਾਇਆ, ਮਸਾਂ ਮਗਰੋਂ ਲਾਇਆ। ਤਰਈ ਕਿੰਨੇ ਸਾਲ ਹੋ ਗਏ? 32 ਸਾਲ ਉਹਨੂੰ ਟੁਰ ਗਿਆ ਅੰਗਰੇਜ਼ ਨੂੰ। 34 ਵਰਿਆਂ 'ਚ ਇਸ ਕੌਮ ਨੂੰ ਅਕਲ ਨਹੀਂ ਆਈ, ਉਹਦਾ ਲਿਬਾਸ ਪਾ ਲਿਆ ਜੀ। ਦੇਖੋ, ਮਹਾਂਮੂਰਖਾਂ ਦੀ ਬਾਤ ਕਰੋ, ਉਹਦਾ ਲਿਬਾਸ ਪਾ ਲਿਆ, ਉਹਦੀ ਗੁਲਾਮੀ ਦੀ ਇਹ ਹਾਲਤ ਹੈ ਤੇ ਉਹ ਤਾਂ ਭੁੱਖੇ ਮਰਦੇ ਫਿਰਦੇ ਨੇ ਉੱਥੇ ਵਲਾਇਤ ਵਿੱਚ, ਤੇ ਹੁਣ ਰੋਟੀ ਖਾਣ ਨੂੰ ਨਹੀਂ ਲੱਭਣੀ ਕੱਲ ਨੂੰ। ਉੱਥੇ ਜਿਹੜੇ ਸਾਡੇ ਭਾਰਤੀ ਭਾਈ ਗਏ ਨੇ, ਉਹਦੀ ਵੀ ਕਿਸੇ ਦੀ 8 ਦਿਨ ਪੂਰੇ ਨਹੀਂ ਲੱਗਦੇ, ਉਹ 3-4 ਦਿਨ ਹੀ ਗੁਜ਼ਾਰਾ ਹੋ ਗਿਆ। ਉਹ ਕਾਰਖਾਨੇ ਬੰਦ ਹੋਣ ਡੱਠੇ ਨੇ, ਅੰਗਰੇਜ਼ ਦੀ ਛੁੱਟੀ ਹੋ ਚਲੀ, ਉਹਦਾ ਬਿਸਕੁਟ ਹੀ ਵਿਕ ਚਲਿਆ। ਲੇਕਿਨ ਵੇਖੋ, ਇੱਥੇ ਮੈਂ ਆ ਕੇ ਵੇਖਿਆ ਵੀ ਇੱਥੇ ਗੁਰੂ ਨਾਨਕ ਫਿਫਥ ਕੰਟਰੀ ਸਕੂਲ ਵਿੱਚ ਸਾਡੇ ਬੱਚਿਆਂ ਨੂੰ ਕਹਿਣ ਲੱਗੇ ਵੀ ਇਹ ਤੇ ਲਿਬਾਸ ਪਾਉਣਗੇ, ਉਹ ਪਤਲੂਨਾਂ ਸ਼ੁਰੂ ਹੁੰਦਾ। ਸਾਡੇ ਪਤਲੂਨਾਂ ਤੇ ਅੱਗ ਲਾਇਆ ਨਹੀਂ ਸਰਦੀਆਂ ਅਮਰੀਕਾ 'ਚ। ਆਹ ਮਗਰੋਂ ਤੇ ਮਸਾਂ ਮਗਰੋਂ ਲਾਈਆਂ ਨੇ। ਗੁਰੂ ਵਾਲੇ ਬਣੇ ਆ, ਸ਼ੁਕਰ ਕੀਤਾ ਗੁਰੂ ਦੇ ਅੰਗ ਲੱਗੇ ਆ, ਗੁਰੂ ਦਾ ਬਾਣਾ ਪਹਿਨਦੇ ਆ, ਗੁਰੂ ਦੀ ਬਾਣੀ ਬੋਲਨੇ ਆ। ਇੱਥੇ ਆਏ ਆ ਤੁਹਾਡੇ ਨਾਲ ਬਾਣੀ ਦੀ ਸਾਂਝ ਕਰਨ, ਤੁਹਾਡੇ ਨਾਲ ਗੁਰੂ ਦੀ ਸਾਂਝ ਕਰਨ। ਗੁਰੂ ਦਾ ਜਿਹੜਾ ਸਤਿਕਾਰ ਤੇ ਪਿਆਰ ਹੈ, ਉਹਦੀ ਇੱਕ ਸਾਂਝ ਪਾਉਣ ਵਾਸਤੇ ਫਿਰਨੇ ਆ ਪਿਆ। ਹੋਰ ਕੋਈ ਹਾਂ ਕੋਈ ਪੈਸੇ ਨਹੀਂ ਲੈਣੇ ਭਾਈ, ਕੋਈ ਰਾਗੀ ਜੱਥਾ ਨਹੀਂ, ਅਸੀਂ ਕੋਈ ਕੀਰਤਨ ਇਸ ਕਰਕੇ ਨਹੀਂ ਕਰਦੇ ਕਿ ਤੁਸੀਂ ਸਾਨੂੰ 5 ਦਮੜੇ ਦੇ ਦਿਓ। ਸਾਡੇ ਕੋਲ ਤੇ ਮਹਾਰਾਜ ਨੇ ਉੱਥੇ ਇੰਨੇ ਦਮੜੇ ਦਿੱਤੇ ਨੇ ਵੀ ਅਸੀਂ ਅੱਗ ਲਾਇਆ ਫੂਕੀਏ ਤੇ ਨਹੀਂ ਸੜਦੇ। ਕੋਈ ਇੱਥੇ ਸਾਨੂੰ ਦਮੜਿਆਂ ਦੁਮੜਿਆਂ ਦੀ, ਕੱਪੜਿਆਂ ਛੱਪੜਿਆਂ, ਕਾਰਾਂ ਦੀ, ਕੋਠੀਆਂ ਦੀ ਲੋੜ ਹੈ ਨਹੀਂ। ਇੱਥੇ ਤੁਹਾਡੀ ਪਰਾਲੀ ਚ ਆ ਕੇ ਯਾਰੜੇ ਦਾ ਸਾਨੂੰ ਸੱਥਰ ਚੰਗਾ ਤੇ ਭੱਟ ਖੇੜਿਆਂ ਦਾ ਰਹਿਣਾ।
ਇੱਥੇ ਉਹ ਪਰਾਲੀ ਵਾਲੇ ਜਿਹੜੇ ਕਮਰੇ ਨੇ ਨਾ, ਉਹਨਾਂ 'ਚ ਰਾਤ ਨੂੰ ਜਿਹੜੀ ਆਨੰਦ ਤੇ ਸੁਰਗ ਦੀ ਨੀਂਦਰ ਆਵੇਗੀ ਨਾ, ਉਹ ਬੜੀ ਚੰਗੀ ਹੈ, ਕਿਉਂਕਿ ਨਾਮ ਜਪਣ ਵਾਲਿਆਂ ਦੀ ਧਰਤੀ ਹੈ। ਇੱਥੇ ਕਿਸੇ ਕਿਰਤ ਕੀਤੀ ਹੈ, ਇੱਥੇ ਇਸ ਕਰਕੇ ਆਏ ਆ ਭਾਈ। ਇੱਥੇ ਲੰਗਰ ਇਸ ਕਰਕੇ ਖਾਧਾ ਹੈ ਕਿ ਅੰਮ੍ਰਿਤ ਸੀ, ਉਹਦੇ ਨਾਲ ਸਰੋਪਾ ਮਿਲ ਗਿਆ, ਸਿਰ ਤੋਂ ਲੈ ਕੇ ਪੈਰ ਤੱਕ ਸ਼ੁੱਧ ਹੋ ਗਏ। ਸਿੱਖੀ ਕੋ ਬੜਾ ਖੇਖਣ ਨਹੀਂ ਪਿਆਰਿਓ। ਸਿੱਖੀ ਸਾਰੇ ਧਰਮ ਮੈਂ ਪੜ੍ਹੇ ਨੇ, ਉਂਝ ਮੈਂ ਧਰਮਾਂ ਦੀ ਪੜ੍ਹਾਈ 'ਚ ਬੜਾ ਸਿਆਣਾ ਮਨੁੱਖ ਹਾਂ। ਜਿੱਥੇ ਸਿੱਖੀ ਦੀ ਗੱਲ ਆ ਜਾਏ ਉੱਥੇ ਸਾਰਿਆਂ ਨਾਲੋਂ ਮਾੜਾ, ਕਿਉਂਕਿ ਇਹ ਜੀਵਨੀ ਹੈ, ਇਹਦੇ 'ਚ ਕੋਈ ਫਿਲਾਸਫੀ ਨਹੀਂ। ਆ ਜਿਹੜੇ ਤੁਸੀਂ ਆਂਦੇ ਹੋ ਨਾ ਮੇਰੇ ਅੰਦਰ ਵਾਹਿਗੁਰੂ ਵਸਦਾ, ਤੇ ਬਾਹਰ ਕੀ ਹੋ ਗਿਆ? ਬਾਹਰ ਮਰੀ ਪੈ ਗਈ ਤਾਂ ਗੱਲ ਤਾਂ ਕਰੋ ਵੀ ਵਾਹਿਗੁਰੂ ਤੇਰੇ ਅੰਦਰ ਵਸਦਾ ਤੇ ਬਾਹਰ ਤੈਨੂੰ ਕੀ ਹੋ ਗਿਆ ਭਾਈ? ਜੋ ਅੰਦਰ ਵਸਦਾ ਬਾਹਰ ਵੀ ਤਾਂ ਨਿਕਲੇ। ਅਖੇ ਅੰਦਰ ਕੌਣ ਹੈ? ਅਖੇ ਬੜਾ ਭਲਵਾਨ। ਅਖੇ ਬਾਹਰ ਕੱਢ, ਬਾਹਰ ਉਹਨੇ ਚੂਹਾ ਕੱਢ ਦਿੱਤਾ। ਅਖੇ ਆਈ ਸਹੀ। ਇਹ ਹੈਂਕੜਾਂ ਸ਼ੈਂਕੜਾਂ ਜਿਹੜੀਆਂ ਤੁਸੀਂ ਮਾਰਦੇ ਹੋ ਜੀ, ਮੇਰੇ ਅੰਦਰ ਵਾਹਿਗੁਰੂ ਹੈ, ਵੀ ਅੰਦਰ ਤੇ ਬਾਹਰ ਕੱਢ ਉਹਨੂੰ। ਪਰ ਮਹਾਰਾਜ ਦਾ ਸ਼ਬਦ ਹੈ। ਦੇਖੋ ਤੁਸੀਂ ਗੱਲ ਸੁਣੋ, ਕੋਈ ਦੇਵ ਮੂਰਤੀ ਬਣਨ ਨੂੰ ਫਿਰਦਾ, ਕੋਈ ਰਾਮ ਮੂਰਤੀ ਬਣਦਾ, ਕੋਈ ਬ੍ਰਹਮ ਮੂਰਤੀ ਬਣਦਾ। ਮਹਾਰਾਜ ਦਾ ਇੱਕ ਸ਼ਬਦ ਗੁਰੂ ਨਾਨਕ ਨੇ, ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ, ਅਕਾਲ ਮੂਰਤ ਇਹਨੂੰ। ਤੇ ਅਕਾਲ ਜਦੋਂ ਤੇਰੇ ਅੰਦਰ ਆ ਜਾਏਗਾ, ਮੌਤ ਤੋਂ ਤੂੰ ਨਿਰਭੈ ਹੋ ਜਾਏਗਾ, ਭਲਿਆ ਨਿਰਭਉ ਨਿਰਵੈਰ ਹੋ ਜਾਏਗਾ, ਤੇ ਉਸ ਵੇਲੇ ਬਿਲਕੁਲ ਤੇਰੇ ਬਾਹਰ ਵੀ ਅਕਾਲ ਆ ਜਾਏਗਾ। ਫੇਰ ਤੂੰ ਆਪੇ ਹੀ ਕਹੇਗਾ ਮੈਨੂੰ ਜੀ ਅੰਮ੍ਰਿਤ ਛਕਾਓ, ਮੈਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਓ, ਮੈਂ ਅਕਾਲ ਹੋ ਗਿਆ। ਆ ਜਿਹੜੇ ਤੁਸੀਂ ਨੱਸਦੇ ਹੋ, ਤੁਸੀਂ ਅੰਮ੍ਰਿਤ ਤੋਂ, ਅੰਮ੍ਰਿਤ ਤੋਂ ਨਹੀਂ ਨੱਸਦੇ, ਤੁਸੀਂ ਆਪਣੀ ਮੌਤ ਤੋਂ ਨੱਸਦੇ ਹੋ। ਛੱਡਣਾ ਤੇ ਇਹਨੇ ਤੁਹਾਨੂੰ ਪਿਆਰਿਆ ਹੈ ਨਹੀਂ। ਫਰਕ ਇੰਨਾ ਹੈ ਕਿ ਧਰਮ ਰਾਏ ਅੱਗੇ ਹੱਥ ਜੋੜ ਕੇ ਖਲੋਵੋਗੇ, ਉਹ ਤੁਹਾਡਾ ਖਾਤਾ ਕੱਢ ਲਏਗਾ। ਕੀ ਨਾਂ ਤੇਰਾ? ਸੁਜਾਨ ਸਿੰਘ। ਉਹ ਕਹਿੰਦਾ ਤੂੰ ਤਾਂ ਬੜਾ ਅੰਨ੍ਹਾ ਸੀ, ਤੂੰ ਤਾਂ ਕੋਈ ਕੰਮ ਨੇਕ ਕੀਤਾ ਹੀ ਨਹੀਂ। ਤੇਰਾ ਨਾਂ ਤਾਂ ਸੁਜਾਨ ਸਿੰਘ ਰੱਖ ਦਿੱਤਾ ਸੀ, ਪਰ ਤੂੰ ਗਲਤ ਕੀਤਾ। ਲੇਕਿਨ ਜੇਕਰ ਉਹ ਤੇਰੇ ਪਿਓ ਦਾ ਕੀ ਨਾਂ ਹੈ? ਉਹ ਕਹੇ ਜੀ ਵਿਕਰਮ ਸਿੰਘ। ਉੱਥੇ ਫਿਰ ਗਲਤੀ ਲੱਗ ਗਈ। ਜਿਹੜਾ ਖੰਡੇ ਬਾਟੇ ਵਾਲਾ ਹੋਵੇਗਾ ਉਹ ਜਾਏਗਾ, ਉਹ ਕਹੇ ਕੀ ਨਾਂ ਤੇਰਾ? ਉਹ ਕਹੇ ਸੁਜਾਨ ਸਿੰਘ ਆ, ਪਿਓ ਦਾ ਨਾਂ। ਉਹ ਧਰਮਰਾਜ ਨੂੰ ਧੌਣੋਂ ਫੜ ਲਏਗਾ। ਪਰ ਤੈਨੂੰ ਸਿੱਖ ਦੇ ਪਿਓ, ਖਾਲਸੇ ਦੇ ਪਿਓ ਦਾ ਨਾਂ ਨਹੀਂ ਪਤਾ ਗੁਰੂ ਗੋਬਿੰਦ ਸਿੰਘ ਹੁੰਦਾ। ਉੱਥੇ ਲੜਾਈ ਹੋ ਪੈਗੀ, ਰੱਬ ਆ ਜਾਏਗਾ। ਇਹ ਸ਼ਕਤੀ ਹੈ ਨਾ ਵੀ ਜਿਸ ਵੇਲੇ ਉਹਨੇ ਅੰਮ੍ਰਿਤ ਛਕ ਲਿਆ, ਉਹ ਮੌਤ ਤੋਂ ਨਿਡਰ ਹੋ ਗਿਆ, ਉਹਨੇ ਫਿਰ ਤਲੀ ਤੇ ਧਰ ਲਿਆ। ਉੱਥੇ ਫਿਰ ਗੁਰਬਾਣੀ ਸ਼ਾਇਦ ਜੇ ਕੋਈ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ, ਉਹ ਫਿਰ ਉਸ ਗਲੀ ਤੁਰ ਪਿਆ ਨਾ ਤਲੀ ਤੇ ਧਰ ਕੇ।
ਉਹ ਫਿਰ ਉਹਦੀਆਂ ਸਮਾਧਾਂ ਨੂੰ ਹੁਣ ਮੱਥੇ ਉੱਥੇ ਸ਼ਹੀਦਾਂ ਦੇ ਅੰਮ੍ਰਿਤਸਰ ਵੇਖਿਆ ਤੇ ਜਾ ਕੇ ਜਿਹਨੇ ਤਲੀ ਤੇ ਸਿਰ ਧਰਿਆ, ਫਿਰ ਉਹਨੂੰ ਕੀ ਕਰਦੇ? ਉਹ ਅੱਜ ਵੀ ਜਿਉਂਦਾ, ਆਦ ਅਦੀਸ ਜੀਵੇਗਾ। ਉਹਨੂੰ ਹੀ ਕਿਹਾ ਆਦੇਸ ਤਿਸੇ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ। ਹੁਣ ਬਾਬਾ ਦੀਪ ਸਿੰਘ ਮਰ ਜਾਣਾ ਕਦੀ? ਉਹ ਸ਼ਹੀਦ ਵੀ ਕਦੀ ਮਰਿਆ ਕਰਦੇ ਨੇ? ਆ ਮਰ ਜਾਂਦੇ ਨੇ ਆ ਡੰਗਰ ਢੋਰ ਜਿਹੜੇ ਵੱਡੇ ਦੇ ਨਹੀਂ ਉੱਠਦੇ, ਨਾਮ ਨਹੀਂ ਜਪਦੇ, ਜਿਨ੍ਹਾਂ ਗੁਰੂ ਦਾ ਬਾਣਾ ਨਹੀਂ ਪਹਿਨਿਆ, ਗੁਰੂ ਦੀ ਬਾਣੀ ਨਹੀਂ ਬੋਲਣੀ। ਆ ਤੁਸੀਂ ਤੇ ਬੜੇ ਭਾਗਾਂ ਵਾਲੇ ਹੋ, ਤੁਹਾਨੂੰ ਆ ਡੇਰਾ ਮਿਲਿਆ ਹੈ, ਇਹ ਸਦੀਵੀ ਇੱਥੇ ਅਕਾਲ ਪੁਰਖ ਦੀ ਕਿਰਪਾ ਹੈ, ਇੱਥੇ ਤੁਹਾਨੂੰ ਨਾਮ ਬਾਣੀ ਸਿਖਾਉਂਦੇ ਨੇ, ਤਦੇ ਹੀ ਆਏ ਹੋ ਨਾ। ਅਸੀਂ ਵੀ ਇਸ ਕਰਕੇ, ਇਸ ਸਾਂਝ ਕਰਕੇ ਤੁਹਾਡੇ ਨਾਲ ਆਏ ਹਾਂ। ਅਸਾਂ ਅੱਜ ਤੁਹਾਡੇ ਨਾਲ ਭਾਈਚਾਰਾ ਪਾਇਆ। ਕਹਿਣ ਨੂੰ ਤੇ ਬੜੇ ਬੰਦੇ ਕਹਿੰਦੇ ਨੇ ਸਾਨੂੰ ਪ੍ਰੋਗਰਾਮ ਦਿਓ, ਸਾਡੇ ਆਓ, ਅਸੀਂ ਨਹੀਂ ਕਿਧਰੇ ਜਾਂਦੇ ਜੁੰਦੇ। ਅਸੀਂ ਸਿੱਧੇ ਗੁਰੂ ਰਾਮਦਾਸ ਦੇ ਘਰ ਆਉਣੇ ਆ, ਬਿਲਕੁਲ ਉੱਥੇ ਲੰਗਰ ਸ਼ੰਗਰ SGPC ਵਾਲੇ ਬੜਾ ਵਧੀਆ ਪਕਾਉਂਦੇ ਨੇ ਸਾਡੇ। ਉਹ ਸਾਡੇ ਬਾਪ ਦਾ ਘਰ ਹੈ, ਸਾਡੀ ਨਹੀਂ ਸੇਵਾ ਕਰਨੀ ਤੇ ਕਰਨੀ ਇਹਨਾਂ ਕਿਹਦੀ ਹੈ। ਆਨੰਦ ਮਾਣੀ ਦਾ ਉੱਥੇ ਐਤਕੀ ਭਲਾ ਹੋਵੇ ਜਥੇਦਾਰ ਸਾਹਿਬ ਦਾ, ਬਾਬਾ ਨਿਹਾਲ ਸਿੰਘ ਜੀ ਦਾ, ਹਰੀਆਂ ਵੇਲਾਂ ਵਾਲਿਆਂ ਦਾ। ਉਹਨਾਂ ਆਖਿਆ ਜੀ ਸੰਗਤ ਵਿੱਚ ਵਿਚਰੋ, ਅਸੀਂ ਸੱਤ ਬਚਨ। ਆਪਣਾ ਇਹ ਸਿੰਘ ਸਾਹਿਬ ਗਏ, ਇਹਨਾਂ ਆਖਿਆ ਹਰਖੋਵਾਲ ਆਓ, ਅਸਾਂ ਕਿਹਾ ਧੰਨ ਭਾਗ ਨੇ, ਪਵਿੱਤਰ ਧਰਤੀ ਹੈ, ਜ਼ਰੂਰ ਆਵਾਂਗੇ, ਆਏ ਹਾਂ। ਪਰ ਇੱਕ ਮਨ 'ਚ ਚਾਅ ਲੈ ਕੇ ਆਏ ਸਾਂ ਕਿ ਅਸੀਂ ਇੱਕ ਵਾਰੀ ਵਾਹਿਗੁਰੂ ਕਹਾਂਗੇ, ਤੁਸੀਂ 500 ਜਣਾ ਫਿਰ ਵਾਹਿਗੁਰੂ ਕਹੋਗੇ। ਜੇ ਤੁਸੀਂ ਮੂੰਹ ਖੋਲ ਦਿੰਦੇ ਹੋ ਨਾ, ਵਾਹਿਗੁਰੂ ਕਹਿ ਦਿੰਦੇ, ਜਦੋਂ ਮੈਂ ਤੈਨੂੰ ਆਵਾਜ਼ ਮਾਰੀ ਸੀ, ਉਸ ਵੇਲੇ ਤੁਹਾਡਾ ਮੁਕੱਦਰ ਖੁੱਲ ਜਾਂਦਾ। ਆਵਾਜ਼ ਤਾਂ ਗੁਰੂ ਦਾ ਨਾਂ ਲੈ ਕੇ ਮਾਰੀ ਸੀ, ਫਿਰ ਵੀ ਉਹ ਤੁਸੀਂ ਮੁੰਨ ਮੁੰਨੇ ਉੱਥੇ ਜਿਹੜੇ ਮਿੱਸੀਆਂ ਰੋਟੀਆਂ ਵਿੱਚ ਫਸੀ ਹੁੰਦੀਆਂ ਮੂੰਹ ਦੇ, ਬੋਲੇ ਹੀ ਕੋਈ ਨਹੀਂ ਤੁਹਾਡੇ ਤੇ। ਆ ਇੱਧਰ ਪੰਜ ਸੱਤ ਉਰਾ ਉਰਾ ਬੀਬੀਆਂ ਬੋਲਦੀਆਂ ਸਨ, ਉੱਥੇ ਪੰਜ ਸੱਤ ਹੈਗਾ ਬੰਦੇ ਬੋਲਦੇ ਨੇ, ਬਾਕੀ ਸਾਰੇ ਤੁਹਾਨੂੰ ਕਿੱਥੇ ਓਮ ਸ਼ਾਂਤੀ ਸ਼ਾਂਤੀ ਆ ਗਈ ਭਾਈ। ਉਹ ਜਿਨ੍ਹਾਂ ਨੇ ਅੱਧੇ ਇੰਚ ਤੋਂ ਉੱਤੇ ਕਦੀ ਵਾਲ ਨਹੀਂ ਸਨ ਰੱਖੇ, ਉਹਨਾਂ ਦੇ ਅੱਜ 3.5 3, 4-4 ਫੁੱਟ ਲੰਮੇ ਵਾਲ ਨੇ, ਕੇਸ ਪੰਜ ਕਕਾਰ ਪਹਿਨਦੇ ਨੇ, ਬਾਣਾ ਪਹਿਨਦੇ ਨੇ ਤੇ ਕੰਮ ਦੇ ਸਾਰੇ ਕੰਮ ਕਰਦੇ ਨੇ। ਇਹਨੇ ਜੋ ਡਾਕਟਰ ਨੇ, ਇੰਜੀਨੀਅਰ ਨੇ, ਦੁਕਾਨਦਾਰ ਨੇ, ਬਿਜ਼ਨਸਮੈਨ ਨੇ, ਪੈਸੇ ਵਾਲੇ ਨੇ।
ਕੋਈ ਮਾਰ ਤਰੇੜ ਨਹੀਂ। ਤੁਸੀਂ ਇੱਥੇ ਇੱਕ ਹੋਰ ਸਿਆਪਾ ਪਾਇਆ, ਗੁਰੂ ਦੀ ਮੋਹਰ ਹੈ ਦਾੜੀ ਕੇਸ, ਤੁਸੀਂ ਉਹਨੂੰ ਹੀ ਖੁਰਪਾ ਲਾ ਲਿਆ, ਜ਼ਮੀਨ ਨੂੰ ਤੇ ਲਾਉਂਦੇ ਨਹੀਂ ਅੱਜ ਕੱਲ੍ਹ ਤੁਸੀਂ, ਉਹਦੇ ਮਗਰ ਪੈ ਗਏ। ਉਹਨੇ ਆਖਿਆ ਨਾ ਗਿੱਦੜ ਤੇ ਨਾ ਸ਼ੇਰ ਹਾਇਆ ਵਿਚਲਾ ਮੇਲ। ਉਹ ਨੈਣਾ ਪਟਾਉਂਦੀਆਂ ਹੁੰਦੀਆਂ ਨਾ ਸਾਡੇ ਪਿੰਡਾਂ, ਯਾਦ ਹੈ ਕਦੀ? ਉਹ ਦਵਾਈ ਲਾਉਂਦੀਆਂ ਨੇ ਤੇ ਵਿੱਚੋਂ ਜੇ ਨੈਣ ਨੂੰ ਇਹ ਪਤਾ ਹੋਵੇ ਨਾ ਘਰ ਵਾਲਿਆਂ ਪੈਸੇ ਨਹੀਂ ਦੇਣੇ, ਤੇ ਉਹ ਵਿੱਚ ਫਿਰ ਆਪਣੀ ਤੁਕ ਲਾ ਜਾਂਦੀ ਕਦੀ ਕਦੀ, ਫਿਰ ਸਾਰਾ ਅਗਲਾ ਪਿਛਲਾ ਪੱਠਾ ਪਾ ਦਿਓ ਇਹਨਾਂ ਨਾਲ। ਤੇ ਉਹ ਕਹਿੰਦੀ ਏ ਵਿੱਚੋਂ ਆਵਾਜ਼ ਦੇ ਕੇ, ਨਾ ਚੂਹਾ ਤੇ ਨਾ ਸ਼ੇਰ ਨਹੀਂ ਹਾਇਆ ਵਿਚਲਾ ਮੇਲ, ਵਿੱਚੋਂ ਕਹਿ ਜਾਂਦੀ ਹੈ। ਹੁਣ ਅੱਧੀਆਂ ਸੁਣਦੀਆਂ ਨੇ, ਉਹ ਤਾਂ ਪਿੱਟਣ ਲੱਗੀਆਂ ਹੁੰਦੀਆਂ ਨੇ, ਉਹਨਾਂ ਨੂੰ ਕੀ ਪਤਾ ਕੀ ਕਹਿ ਗਈ। ਹੁਣ ਤੁਹਾਡੇ ਵਾਲੀ ਇਹ ਹਾਲਤ ਲੱਗੀ, ਉਹ ਸਾਰੇ ਕਹਿੰਦੇ ਢਾਹ ਲੱਗ ਗਈ। ਢਾਹ ਤੇ ਤੁਸੀਂ ਆਪ ਲਾ ਲਈ ਆਪਣੇ ਆਪ ਨੂੰ, ਢਾਹ ਤੁਹਾਨੂੰ ਕੌਣ ਲਾਉਣ ਵਾਲਾ ਜੰਮਿਆ ਸੀ? ਔਰ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਧੀਆਂ, ਤੁਹਾਨੂੰ ਕੌਣ ਜੰਮਿਆ ਸੀ ਢਾਹ ਲਾਉਣ ਵਾਲਾ? ਤੁਸੀਂ ਗੁਰੂ ਅਰਜਨ ਦੇ ਸਿੱਖ ਜਿਹੜਾ ਤੱਤੀ ਤਵੀ ਤੇ ਬਹਿ ਗਿਆ ਤੇ ਜਿਹਨੇ ਸੀ ਨਹੀਂ ਉਚਰੀ, ਔਰ ਉਹ ਸਾਹਿਬ ਦੇ ਤੁਸੀਂ ਸਾਹਿਬਜ਼ਾਦੇ ਜਿਹੜੇ 7 ਤੇ 9 ਸਾਲ ਦੇ ਨੀਹਾਂ 'ਚ ਚਿਣ ਗਿਆ ਤੇ ਜਿਨ੍ਹਾਂ ਅੱਥਰ ਨਹੀਂ ਕਹੀ, ਉਸ ਮਤੀ ਦਾਸ ਦੇ ਤੁਸੀਂ ਗੁਰਭਾਈ ਹੋ ਭਾਈ। ਕੁਝ ਸੋਚੋ, ਆਪਣਾ ਵਿਰਸਾ ਤਾਂ ਸੋਚੋ। ਇਹਨਾਂ ਨੂੰ ਤੇ ਸਮਝਾਤਾ ਇਹਨਾਂ ਦਾ ਵਿਰਸਾ ਤੇ ਇਹਨਾਂ ਦੀ ਤੇ ਅਕਲ 'ਚ ਬਹਿ ਗਈ ਗੱਲ। ਮੈਂ ਸੋਚਿਆ ਸੀ ਤੁਹਾਡੇ ਨਾਲ ਵੀ ਸਾਂਝੀ ਕਰ ਲਾਂ, ਫਿਰ ਮਰ ਜਾਣਾ ਤੇ ਕੀ ਗੱਲ ਹੈ ਭਾਈ, 7 ਮਣ 8 ਮਣ ਲੱਕੜਾਂ ਪਾਣੀਆਂ ਨੇ ਉਹਨਾਂ ਤੇ ਲੰਬੂ ਲਾ ਦੇਣਾ, ਤੁਹਾਡੀ ਛੁੱਟੀ ਹੋ ਜਾਣੀ। ਐਦੂ ਵੱਧ ਤਾਂ ਕੋਈ ਆਕੜ ਨਹੀਂ ਨਾ, ਹੈਂ। ਉਹ ਮੰਜੀ ਜਿਹੀ ਚ ਪਾ ਲੈਂਦੇ ਨੇ, ਬਾਂਸਾਂ ਜਿਹੀ ਦੀ ਚ ਤੁਹਾਨੂੰ ਧਰ ਲੈਣਗੇ, ਉੱਤੇ ਇੱਕ ਚਿੱਟਾ ਕੱਪੜਾ ਖੱਫਣ ਪਾ ਦਿੰਦੇ ਨੇ, ਉਹਨੂੰ ਕਹਿੰਦੇ ਨੇ ਕਿਉਂ ਇੰਨੀ ਗੱਲ ਹੈ ਨਾ, ਤੇ ਲੱਕੜੀਆਂ ਧਰ ਦੇਣਗੇ ਸੁੱਕੀਆਂ ਸੁੱਕੀਆਂ ਇੱਥੇ ਬਾਬੇ ਦੇ ਜੰਗਲ ਚੋਂ ਇਕੱਠੀਆਂ ਕਰਕੇ ਤੇ ਲੰਬੂ ਲਾ ਦੇਣਗੇ, ਤੁਹਾਡੀ ਛੁੱਟੀ। ਨਾ ਤੁਹਾਨੂੰ ਕੋਈ ਪੁੱਛਣ ਵਾਲਾ, ਨਾ ਤੁਹਾਨੂੰ ਕੋਈ ਚੇਤੇ ਕਰਨ ਵਾਲਾ, ਨਾ ਤੁਹਾਨੂੰ ਕੋਈ ਯਾਦ ਕਰਨ ਵਾਲਾ। ਜੈ ਆਏ ਕੀੜੇ ਮਕੌੜੇ ਤੈ ਤੁਸੀਂ ਟੁਰ ਗਏ। ਹਲਚ ਪਲਚ ਸਗਲੀ ਮੋਈ, ਨਾਮ ਕੀ ਬੈਲਾ ਪੈ ਪੈ ਸੋਇਆ। ਕਿੱਡਾ ਘਰਾੜੇ ਮਾਰਦਾ ਸਵੇਰੇ ਜੱਟ, ਗੁਰ ਗੁਰ ਹੁੰਦੀ ਹੋਣਾ ਤੇ ਵਾਹਿਗੁਰੂ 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 ਚਾਹੀਦਾ, ਤੇ ਗੁਰ ਗੁਰ ਚੱਲਦੀ ਸਾਰੀ। ਨਹੀਂ ਨਹੀਂ, ਅਸਲਾ ਗੱਲ ਤਾਂ ਸੱਚੀ ਕਹਿਣੀ ਚਾਹੀਦੀ ਆਪਾਂ ਤੇ ਤੁਹਾਨੂੰ ਜੋ ਆਦਮੀ ਆਤਮਾ ਕਹਿੰਦੀ ਹੈ ਪਈ ਉਹ ਹੀ ਕਹਿੰਦੇ ਆਪਾਂ ਬਈ ਵੱਡੇ ਦੇ ਕੁਰ ਕੁਰ ਰਹਿ ਜਾਂਦੀ ਹੈ ਜਿਵੇਂ ਇੰਜਣ ਪਿਆ ਚੱਲਦਾ। ਉਸ ਵੇਲੇ ਦਾ ਵੇਲਾ ਸੀ ਵੀ ਸਿੱਖ ਨਹਾ ਕੇ ਠੰਡੇ ਪਾਣੀ ਨਾਲ ਕੰਬਲ ਦੀ ਬੁੱਕਲ ਮਾਰ ਕੇ ਬੈਠਾ ਹੁੰਦਾ ਹੁੰਦਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਤਾਂ ਹੁੰਦਾ ਨਹੀਂ।
ਨਾਨਕੀ ਪਹਿਲਾ ਬਹਿਲਾ ਪੈ ਪੈ ਸੋਇਆ ਮੰਦੇ ਕੰਮ ਨੂੰ ਚੱਲ ਓਏ ਬਾਇਸਕੋਪ ਚੱਲਣਾ ਹੀ ਫਟਾਫਟ। ਹਾਂਜੀ, ਉਹ 5 ਮੀਲ ਦਾ ਪੰਧ ਚੱਲ ਹਰਖੋਵਾਲ ਡੇਰੇ ਵੀ ਛੱਡ ਯਾਰ, ਕਿੱਥੇ ਤੇ ਸਾਰਿਆਂ ਨੂੰ ਤੰਗ ਕਰਨਾ। ਨਹੀਂ, ਮੈਂ ਇੱਥੇ 39 ਵਰੇ ਰਿਹਾ ਨਾ, ਜਾਣਨਾ ਤੁਹਾਨੂੰ ਬੜੀ ਚਿਰ ਅੰਦਰੋਂ ਬਾਹਰੋਂ ਜਾਣਨਾ, ਐਸੀ ਨਹੀਂ ਕੋਈ ਗੱਲ। ਇਹ ਨਾ ਸਮਝਿਆ ਜੇ ਕਿ ਮੈਨੂੰ ਪਤਾ ਨਹੀਂ। ਇਹਨਾਂ ਨੂੰ ਵੀ ਇਹ ਸਮਝਾਨਾ ਕਿ ਜੇਕਰ ਤੁਸੀਂ ਸਿੱਖੀ ਕਮਾਣੀ ਨਹੀਂ ਨਾ, ਤੇ ਫਿਰ ਸਿੱਖੀ ਤੇ ਭਾਰ ਨਾ ਬਣ ਜਾਓ, ਛੱਡ ਜਾਓ, ਜਾਓ ਹਿੰਦੂ ਹੋ ਜਾਓ, ਮੁਸਲਮਾਨ ਬਣ ਜਾਓ, ਸਾਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਆ ਨਾਲ ਜਿਹੜਾ ਭਾਰ ਬਣ ਕੇ ਚੰਬੜੇ ਹੋਏ, ਇਹਨੇ ਕਿੱਧਰ ਲੈ ਜਾਈਏ? ਨਾ ਤਾਂ ਗਾਂਹ ਜੋਗੇ, ਨਾ ਅਸੀਂ ਸਿੱਖ ਕਹਿਣ ਜੋਗੇ ਆਪਣੇ ਆਪ ਨੂੰ, ਨਾ ਕੋਈ ਕਹਿੰਦਾ ਸਾਨੂੰ ਸਿੱਖ। ਲੋਕ ਤਾਂ ਉਹਨੂੰ ਮਜ਼ਾਕ ਕਰਦੇ ਨੇ, ਉਹ ਕਹਿੰਦੇ ਸਿੱਖ ਤਮਾਕੂ ਪੀਂਦੇ ਨੇ ਜੀ, ਸਿੱਖ ਸ਼ਰਾਬ ਪੀਂਦੇ ਨੇ ਜੀ, ਸਿੱਖ ਦਵਾਈਆਂ ਖਾਂਦੇ ਨੇ। ਓਏ ਗੁਰੂ ਦਾ ਪ੍ਰਸ਼ਾਦ ਖਾਣ ਵਾਲਿਓ, ਇਹ ਤੁਹਾਨੂੰ ਕਿਹੜੇ ਪਾਸੇ ਲਿਖਿਆ ਸੀ? ਮੈਂ ਤੇ ਇਹ ਕਹਿੰਦਾ ਆਪਣੇ ਆਪ ਤੇ ਕਿਰਪਾ ਕਰੋ, ਕਿਸੇ ਨੇ ਤੁਹਾਡੇ ਤੇ ਖਣੀ ਕਰਨੀ ਹੈ ਕਿ ਨਹੀਂ ਕਰਨੀ। ਅੱਜ ਆਏ ਹੋ, ਇੱਥੇ ਬੜੀ ਤਪ ਵਾਲੀ ਜ਼ਮੀਨ ਹੈ, ਇਹ ਭਗਤਾਂ ਦੀ ਧਰਤੀ ਹੈ, ਇੱਥੇ ਇਕੱਠੇ ਆਏ ਹੋ, ਇੱਥੇ ਆਪ ਹੀ ਅਰਦਾਸ ਕਰੋ, ਆਪ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਅੱਗੇ ਅਰਦਾਸ ਕਰੋ ਕਿ ਹੇ ਸੱਚਿਆ ਪਾਤਸ਼ਾਹ, ਸਾਨੂੰ ਕਾਰੇ ਲਾ, ਇਹ ਬਦਫੇਲੀਆਂ ਤੋਂ ਬਚੋ, ਇਹ ਜਜਰਾ ਸਰੀਰ ਹੈ, ਇਸਕੋ ਜਰ ਪਹੁੰਚੇ ਆਏ, ਇਹ ਮੁੱਕ ਜਾਣਾ ਹੈ। ਤੋ ਕਿਰਪਾ ਕਰੋ, ਮਿਹਰ ਕਰੋ, ਗੁਰੂ ਵਾਲੇ ਬਣੋ, ਗੁਰੂ ਦੇ ਓਟ ਲਓ, ਗੁਰੂ ਦੇ ਸਿੱਖ ਅਖਵਾਓ ਤੇ ਗੁਰੂ ਨੂੰ ਹਿਰਦੇ 'ਚ ਵਸਾ ਕੇ ਟੁਰੋ। ਇਹਨਾਂ ਸ਼ਬਦਾਂ ਨਾਲ ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ 20 ਮਿੰਟਾਂ 'ਚ ਕਮ ਸੇ ਕਮ ਤੁਸੀਂ ਫਤਿਹ ਗਜਾਣ ਜੋਗੇ ਤੇ ਹੋ ਗਏ ਹੋ। ਹੋਰ 2-4 ਦਿਨ ਲਾਈਏ ਤੇ ਕੰਮ ਬਣ ਜਾਏਗਾ। ਪਰ ਉਹ ਤਾਂ ਇਹਨਾਂ ਦਾ ਕੰਮ ਹੈ, ਇੱਥੇ ਸੰਤ ਬੈਠੇ ਨੇ, ਇਹ ਕਰਨ। ਆਪਣਾ ਤੇ ਇੰਨਾ ਹੀ ਸੀ ਕਿ ਕਮ ਸੇ ਕਮ ਇਹ ਚੇਤੇ ਰੱਖੋ ਕਿ ਅਗਾਂਹ ਜਾ ਕੇ ਸਾਹਿਬ ਗੁਰੂ ਗੋਬਿੰਦ ਸਿੰਘ ਵਾਲੀਏ ਦੋ ਜਹਾਨ, ਮੀਰੀ ਪੀਰੀ ਦਾ ਮਾਲਕ, ਅਕਾਲ ਪੁਰਖ ਦੀ ਦੇਣ, ਦੁਸ਼ਟ ਦਮਨ ਉੱਥੇ ਖਲੋਤਾ ਹੋਣਾ ਹੈ। ਉਹ ਨਾ ਹੋਵੇ ਉਸ ਪਾਸੇ ਹੀ ਨਾ ਤੁਹਾਨੂੰ ਜਾਣ ਦੇਣ। ਉਹ ਕਹਿਣਾ ਆਪਣਾ ਮੂੰਹ ਵੇਖ ਓਏ, ਤੂੰ ਤਾਂ ਸਿੱਖੀ ਭਲਿਆ ਨਿਭਾਈ ਨਹੀਂ, ਤੂੰ ਕਿਹੜੇ ਪਾਸੇ ਗੁਰੂ ਗੋਬਿੰਦ ਸਿੰਘ ਵਾਲੇ ਪਾਸੇ ਤੁਰ ਪਿਆ, ਚੱਲ ਉਹ ਪਰਾਂ ਖੁੱਡੇ ਲਾਈਨ। ਤਾਂ ਮੈਂ ਤੁਹਾਨੂੰ ਚੇਤੇ ਕਰਾਉਣਾ ਹੈ, ਬੁਰਾ ਨਾ ਮਨਾਇਆ ਜੇ, ਤੁਹਾਨੂੰ ਕਿਸੇ ਆਖਣਾ ਤੇ ਹੈ ਹੀ ਨਹੀਂ। ਰਾਗੀਆਂ ਤੁਹਾਨੂੰ ਕੱਖ ਨਹੀਂ ਆਖਣਾ, ਕਿਉਂਕਿ ਤੁਹਾਡੇ ਕੋਲੋਂ ਉਹਨਾਂ ਪੈਸੇ ਪੂਸੇ ਲੈਣੇ ਹੁੰਦੇ ਨੇ।
ਸੰਤ ਮਹਾਤਮਾ ਦੀ ਤੁਸੀਂ ਉਂਝ ਹੀ ਗੱਲ ਨਹੀਂ ਸੁਣਨ ਨੂੰ ਤਿਆਰ। ਸ਼ਾਮ ਨੂੰ ਤੁਸੀਂ ਚੱਪਾ ਕੋ ਪੀ ਲਈ, ਤੁਸੀਂ ਸਮਝਦੇ ਹੋ ਪਈ ਸਰੂਰ ਚੜ੍ਹ ਗਿਆ, ਦਿਮਾਗ ਵੀ ਪਾਟ ਜਾਂਦਾ ਉਹਦੇ ਨਾਲ। ਇੱਕ ਦੇ ਦੋ ਦਿਸਦੇ ਆ। ਮਹਾਰਾਜਾ ਰਣਜੀਤ ਸਿੰਘ ਲਗਾ ਜਾਂਦਾ ਸੀ, ਉਹ ਕਹਿੰਦਾ ਓਏ ਖੋਤੇ ਦਾ ਕੀ ਲੈਣਾ ਤੂੰ? ਉਹਨਾਂ ਕਹਿੰਦਾ ਸਵੇਰੇ ਪੇਸ਼ ਕਰਿਆ ਜੀ ਮੇਰੇ। ਸਵੇਰੇ ਪੇਸ਼ ਕੀਤਾ, ਉਹ ਭਾਈ ਦਸ ਖਾਂ ਉਹ ਹਾਥੀ ਤੇ ਚੜ੍ਹੇ ਸਨ, ਭਈ ਉਹ ਕੀ ਦੇਣਾ ਉਸ ਖੋਤੇ ਦਾ? ਕਹਿੰਦਾ ਮਹਾਰਾਜ ਉਹ ਲੱਦ ਗਿਆ ਵਪਾਰੀ ਰਾਤ ਨੂੰ, ਹੁਣ ਤਾਂ ਬੰਦੀ ਆ ਤੁਹਾਡਾ, ਜੋ ਮਰਜ਼ੀ ਕਰ ਲਓ। ਉਹਨਾਂ ਕਿਹਾ ਵੀ ਕੁਝ ਤਾਂ ਬੋਲ। ਕਹਿੰਦਾ ਜੀ ਹੁਣ ਕੀ ਬੋਲਣਾ? ਪਰ ਕਹਿਣ ਲੱਗਾ ਸੱਚੇ ਪਾਤਸ਼ਾਹ ਕਾਫੀ ਤੇਜ਼ ਚੀਜ਼ ਸੀ, ਵੇਖ ਬਾਦਸ਼ਾਹ ਨਾਲ ਟੱਕਰ ਲੈ ਲਈ ਹੈ। ਜੱਟ ਯਮਲਾ ਦੇ ਖੁਦਾ ਨੂੰ ਲੈ ਗਏ ਚੋਰ। ਇਹ ਗੱਲ ਨਾ ਕਰੋ, ਇਹ ਜੀਵਨੀ ਨਾਲ ਨਹੀਂ ਨਿਭਣੀ। ਇਹ ਇਸ ਕਰਕੇ ਗੁਰ ਕਿਰਪਾ ਤੇ ਭਗਤ ਕਮਾਈ ਤਾਂ ਇਹ ਮਾਨਸ, ਇਹਨੂੰ ਅਜਾਈ ਨਾ ਗਵਾਓ ਯਾਰੋ। ਗੁਰੂ ਵਾਲੇ ਬਣੋ, ਗੁਰੂ ਤੁਹਾਡਾ ਬਣ ਜਾਏਗਾ। ਇੱਕ ਪੈਂਡਾ ਆਓਗੇ ਤੁਰ ਕੇ, 100 ਪੈਂਡਾ ਦਾ ਹੋ ਕੇ ਮਿਲੇਗਾ। ਫਤਿਹ ਗਜਾਣੀ। ਵਾਹਿਗੁਰੂ ਜੀ ਕਾ ਖਾਲਸਾ।